ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੀ ਯਾਦ 'ਚ ਨਿਹੰਗ ਸਿੰਘਾਂ ਵੱਲੋਂ ਨੌਵਾਂ amritsar Gatka ਕੱਪ ਕਰਵਾਇਆ ਗਿਆ। ਇਸ Gatka ਕੱਪ ਮੁਕਾਬਲੇ 'ਚ ਪੰਜਾਬ ਤੋਂ ਇਲਾਵਾ ਦਿੱਲੀ ਦੀਆਂ ਟੀਮਾਂ ਨੇ ਵੀ ਭਾਗ ਲਿਆ ਹੈ ਤੇ ਖਾਲਸੇ ਦੀ ਰਵਾਇਤੀ ਖੇਡ ਗੱਤਕੇ ਦੇ ਹੈਰਤ ਅੰਗੇਜ਼ ਕਰਤੱਵ ਦਿਖਾਏ ਨੇ। ਇਸ ਮੁਕਾਬਲੇ ਵਿੱਚ ਦਸ ਟੀਮਾਂ ਨੇ ਭਾਗ ਲਿਆ ਹੈ, ਜਿਨ੍ਹਾਂ 'ਚੋਂ ਜੇਤੂ ਟੀਮਾਂ ਨੂੰ ਇਨਾਮ ਦਿੱਤੇ ਗਏ ਨੇ। ਇਸ ਮੌਕੇ ਨਿਹੰਗ ਸਿੰਘਾਂ ਨੇ ਜਿੱਥੇ ਬੱਚਿਆਂ ਨੂੰ ਬਾਣੀ ਤੇ ਬਾਣੇ ਨਾਲ ਜੁੜਨ ਲਈ ਪ੍ਰੇਰਿਆ, ਉੱਥੇ ਹੀ ਸ਼੍ਰੋਮਣੀ ਕਮੇਟੀ ਨੂੰ ਅਜਿਹੇ ਪ੍ਰੋਗਰਾਮ ਕਰਵਾਉਣ ਵੱਲ ਖਾਸ ਧਿਆਨ ਦੇਣਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਇਹ ਅਨੋਖੇ ਅਮਰ ਸ਼ਹੀਦ ਧੰਨ ਧੰਨ Baba Deep Singh Ji ਦੀ ਯਾਦ ਦੇ ਵਿੱਚ ਮੈਂ ਸਮਝਦਾ ਵੀ ਬੜੀ ਇਹਨਾਂ ਦੀ ਹਿੰਮਤ ਆ, ਜਿਹਦੇ ਵਿੱਚ ਉਸਤਾਦ ਮਾਸਟਰ ਦਲੇਰ ਸਿੰਘ ਜੀ, ਉਸਤਾਦ ਮਾਸਟਰ ਅੰਗਰੇਜ਼ ਸਿੰਘ ਜੀ ਤੇ ਇਹਨਾਂ ਦੇ ਨਾਲ ਭਾਈ ਮਨਪ੍ਰੀਤ ਸਿੰਘ ਜੀ, ਜੋ ਕਿ ਭਾਈ ਹਰਿੰਦਰਪਾਲ ਸਿੰਘ ਜੀ ਲਿਟਲ, ਜਿਹੜੇ ਕਿ ਰਾਗੀ ਜਥਾ ਬੀਬੀ ਕੌਲਾਂ ਭਲਾਈ ਟਰਸਟ ਵੱਲੋਂ ਭਾਈ ਸਾਹਿਬ ਭਾਈ ਗੁਰਕਪਾਲ ਸਿੰਘ ਜੀ ਦੇ ਜਥੇ ਦੇ ਵਿੱਚੋਂ ਹਨ। ਇਹਨਾਂ ਦਾ ਵੀ ਪੂਰਨ ਸਹਿਯੋਗ ਆ। ਇਹਨਾਂ ਦੇ ਨਾਲ ਹੋਰ ਜਿਹੜੇ ਸਾਥੀ ਇਹਨਾਂ ਦੇ ਸਾਰੇ ਸਹਿਯੋਗ ਕਰਕੇ ਹਰ ਸਾਲ ਹੀ ਸਾਲ ਦੇ ਵਿੱਚ ਦੋ ਵਾਰਾਂ ਧੰਨ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਦੇ ਹਨ। ਇੱਥੇ ਜਿਹੜੇ ਗੱਤਕੇ ਦੇ ਚੈਂਪੀਅਨਸ਼ਿਪ ਕਰਾਈ ਜਾਂਦੀ, ਜਿਸ ਦੇ ਵਿੱਚ ਵੱਖ-ਵੱਖ ਗੱਤਕਾ ਅਖਾੜਿਆਂ ਦੇ ਜਿਹੜੇ ਆਪਣੇ ਸਿੰਘ ਨੇ, ਉਹ ਆਪਣੇ ਜੰਗਜੂ ਕਰਤੱਵ ਵਿਖਾ ਕੇ ਸੰਗਤਾਂ ਦੇ ਆਪਣੇ ਜਿਹੜੇ ਆ ਉਹ ਖੁਸ਼ੀਆਂ ਲੈਂਦੇ ਹਨ। ਸੋ ਸਾਰਿਆਂ ਨੂੰ ਇੱਥੇ ਆਉਣ ਤੇ ਲੱਖ ਲੱਖ ਵਧਾਈਆਂ, ਜੀ ਆਇਆਂ ਨੂੰ। ਵਧੀਆ ਉਪਰਾਲਾ ਹੈ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਲੈਂਦੇ ਹਨ, ਜਿਹੜਾ ਸਤਿਗੁਰੂ ਜੀ ਨੇ ਬਖਸ਼ੀ ਆ ਆਪਣਾ ਜੰਗਜੂ ਕਰਤੱਵਾਂ ਦੀ ਜਿਹੜੀ ਖੇਡ ਆ, ਉਹ ਸਾਰੇ ਇੱਥੇ ਵਿਖਾ ਰਹੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਅੱਜ ਵੀ ਨੌਵਾਂ amritsar Gatka ਕੱਪ ਕਰਵਾਇਆ ਗਿਆ, ਜਿਸ ਵਿੱਚ ਮਹਾਂਪੁਰਸ਼ ਮਹਾਂਕਾਲਾਂ ਜੀ ਨੇ, ਜਥੇਬੰਦੀਆਂ ਦੇ ਜਥੇਦਾਰਾਂ ਨੇ ਹਾਜ਼ਰੀ ਭਰੀ। ਸਿੰਘ ਸਾਹਿਬ ਬਾਬਾ ਮੇਜਰ ਸਿੰਘ ਜੀ ਸੋਢੀ, ਬਾਬਾ ਪੰਜਾਬ ਸਿੰਘ ਜੀ, ਜਿੰਨੇ ਵੀ ਜਥੇਬੰਦੀਆਂ ਆਈਆਂ ਉਹਨਾਂ ਦਾ ਜੀ ਆਇਆਂ ਨੂੰ ਦਿਲੋਂ ਧੰਨਵਾਦ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੱਚਿਆਂ ਦੀ ਮਦਦ ਕੀਤੀ। ਫਿਰ ਬੱਚਿਆਂ ਨੇ ਆਪਣੇ ਜ਼ੋਰ ਵਿਖਾਏ।
ਕਿੰਨੀਆਂ ਟੀਮਾਂ ਆਈਆਂ?
ਇੱਥੇ ਜੀ ਨੌ ਟੀਮਾਂ ਹੋਈਆਂ ਜੀ। ਦੋ ਟੀਮਾਂ ਦਿੱਲੀ ਤੋਂ ਆਈਆਂ ਜੀ, ਫਿਰ ਬਟਾਲੇ ਤੋਂ ਆਈਆਂ ਜੀ, amritsar ਤੋਂ ਆਈਆਂ ਜੀ। ਇਸ ਤਰ੍ਹਾਂ ਵੱਖ-ਵੱਖ ਸ਼ਹਿਰਾਂ ਤੋਂ ਜਿਹੜੀਆਂ ਟੀਮਾਂ ਸਾਲ 'ਚ ਦੋ ਵਾਰੀ ਆ ਜਾਂਦੀਆਂ ਜੀ। ਬੜੀ ਮਹਾਰਾਜ ਦੀ ਕਿਰਪਾ ਹੈ। ਮਹਾਰਾਜ ਇਸ ਤਰ੍ਹਾਂ ਹੀ ਸੇਵਾ ਕਰਨ ਦਾ ਬਲ ਬਖਸ਼ੇ, ਉਦਮ ਬਖਸ਼ੇ। ਆਉਣ ਵਾਲੀ ਕੌਮ ਨੂੰ, ਬੱਚਿਆਂ ਨੂੰ ਇਹ ਕਵਾਂਗੇ ਵੀ ਅੰਮ੍ਰਿਤ ਛਕੋ, ਸਿੰਘ ਸਜੋ ਤੇ ਗੁਰੂ ਨਾਲ ਜੁੜੋ ਤੇ ਗੁਰੂ ਘਰ ਦੀ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਸਮਾਗਮ ਹੈ, ਭਾਈ ਦਲੇਰ ਸਿੰਘ ਜੀ ਜੋ ਲੰਮੇ ਸਮੇਂ ਤੋਂ ਕਰਵਾ ਰਹੇ ਨੇ, ਇਹ ਬਹੁਤ ਵਧੀਆ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ। ਇਹ ਪ੍ਰਚਾਰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਕਿ ਇਹ ਜਿਹੜੀਆਂ ਸਟੇਜਾਂ ਦਾ ਖਰਚਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇ ਤੇ ਜਿਹੜੇ ਨਗਰ ਨਗਰ ਦੇ ਵਿੱਚ ਇਹੋ ਜਿਹੇ ਜਿਹੜੇ ਇਹ ਗੱਤਕਾ ਸ਼ੋਅ ਜਿਹੜੇ ਹੋਣੇ ਚਾਹੀਦੇ ਨੇ, ਤੇ ਇਹ ਸ਼੍ਰੋਮਣੀ ਕਮੇਟੀ ਦੀ ਜ਼ਿੰਮੇਵਾਰੀ ਆ ਜੋ ਦਲੇਰ ਸਿੰਘ ਵਰਗੇ ਵੀਰ ਨਿਭਾ ਰਹੇ ਨੇ।